ਭੈਣ ਜੀ, ਅੱਜ ਕਾਹਤੇ ਇਕੱਠੇ ਹੋਏ ਆ?
ਭਾਜੀ, ਇਹ ਸਾਡੀ ਗਲੀ ਵਿੱਚ ਨਾ ਚਿੱਟਾ ਵਿਕਦਾ ਵਾ ਤੇ ਮੁੰਡੇ ਜਾਣੀ ਬਾਹਰੋਂ ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ ਆ, ਨਸ਼ੇ ਨਾਲ ਰੱਜੇ ਹੁੰਦੇ, 10-10 15-15 ਜਾਣੇ ਇੱਥੇ ਕਿਰਪਾਨਾਂ ਲੈ ਕੇ ਆਉਂਦੇ ਆ, ਨਿੱਤ ਦਿਹਾੜੀ ਲੜਾਈ ਕਰਦੇ ਆ।
ਜੀ।
ਅਸੀਂ ਉਹਨਾਂ ਨੂੰ ਜਾ ਕੇ ਦੋ ਤਿੰਨ ਵਾਰੀ ਬੇਨਤੀ ਕੀਤੀ ਵੀ ਜੇ ਤੁਸੀਂ ਵੇਚਣਾ ਪਾਸੇ ਜਾ ਕੇ ਵੇਚ ਲਓ, ਇੱਥੇ ਨਾ ਵੇਚੋ, ਸਾਡੀ ਆਪਣੀ ਗਲੀ 'ਚ ਨਾ ਵੇਚੋ, ਇੱਥੇ ਮਾਹੌਲ ਖਰਾਬ ਹੁੰਦਾ। ਤੇ ਅੱਗੋਂ ਜੀ ਉਹ ਧਮਕੀਆਂ ਦਿੰਦੇ ਸਾਨੂੰ, ਕਹਿੰਦੇ ਅਸੀਂ ਤਾਂ ਤੁਹਾਨੂੰ ਦੇਖ ਲਾਂਗੇ, ਤੁਸੀਂ ਕਰ ਲਓ ਜੋ ਕਰਨਾ, ਅਸੀਂ ਤਾਂ ਵੇਚਣਾ। ਸ਼ਰੇਆਮ ਚਿੱਟਾ ਵਿਕਦਾ ਦੋਵਾਂ ਗਲੀਆਂ ਦੇ ਵਿੱਚ।
ਅੱਛਾ।
ਹਾਂਜੀ।
ਤੇ ਜਿਹੜੇ ਵੇਚਦੇ ਸ਼ਰੇਆਮ ਧਮਕੀ ਦਿੰਦੇ ਆ?
ਹਾਂਜੀ, ਧਮਕੀਆਂ ਦਿੰਦੇ ਆ ਸ਼ਰੇਆਮ ਜੀ।
ਪੁਲਿਸ ਪ੍ਰਸ਼ਾਸਨ ਨੂੰ ਕੁਛ ਕਿਹਾ ਬੇਨਤੀ?
ਹਾਂਜੀ, ਆਈ ਸੀ, ਅਸੀਂ ਫੋਨ ਲਾਇਆ ਸੀਗਾ, 112 ਤੇ ਲਾਇਆ ਸੀ ਫੋਨ।
ਅੱਛਾ।
ਪੁਲਿਸ ਪ੍ਰਸ਼ਾਸਨ ਆਇਆ ਸੀ, ਉਹ ਕਹਿੰਦੇ ਵੀ ਤੁਸੀਂ ਥਾਣੇ ਜਾ ਕੇ ਲਿਖਤੀ ਰਿਪੋਰਟ ਦਿਓ ਤੇ ਅਸੀਂ ਮਤਲਬ ਲੇਡੀ ਪੁਲਿਸ ਲਿਆ ਕੇ ਫਿਰ ਲੈ ਕੇ ਜਾਵਾਂਗੇ।
ਠੀਕ ਹੈ ਜੀ, ਠੀਕ ਹੈ। ਭੈਣ ਜੀ, ਤੁਸੀਂ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਥਾਣੇ ਦੇ ਵਿੱਚ ਵੀ ਸੁਣਵਾਈ ਨਹੀਂ ਹੁੰਦੀ, ਕਿਉਂਕਿ ਜਦੋਂ ਵੀ ਥਾਣਾ ਰੇਡ ਮਾਰਦੀ ਹੈ ਨਾ ਪੁਲਿਸ ਆਪਣੇ ਫਿਲੌਰ ਦੀ, ਤਾਂ ਉਦੋਂ ਉਹਨਾਂ ਨੂੰ ਫੋਨ ਕਰ ਦਿੰਦੀ ਤਾਂ ਅਗਲੇ ਅੱਗਾ ਪਿੱਛਾ ਹੋ ਜਾਂਦੇ ਆ। ਜੇ ਕੋਈ ਫੜ ਲੈਂਦੇ ਆ ਤਾਂ ਉਹਨਾਂ ਨੂੰ ਹੱਥ ਪੈਸੇ ਦੇ ਕੇ ਤਾਂ ਅੰਦਰੋਂ ਅੰਦਰੀ ਗਤੀ ਉਹਨਾਂ ਨੂੰ ਛੱਡ ਦਿੰਦੇ ਆ। ਠੀਕ ਆ, ਜੇ ਤਾਂ ਇਹ ਚੱਕਣੇ ਆ ਤਾਂ ਚੰਗੀ ਤਰ੍ਹਾਂ ਬੰਦ ਕਰਨ, ਨਹੀਂ ਤਾਂ ਜੋ ਚੱਲਦਾ ਫਿਰ ਚੱਲਣ ਦੇ।
ਠੀਕ ਹੈ ਜੀ।
ਅੱਜ ਜਿੱਥੇ ਆ ਸਾਰੇ ਆਪਣੇ ਸਤਿਕਾਰਯੋਗ ਸਾਰੇ ਇਕੱਠੇ ਹੋਏ ਆ, ਇਹ ਮਹੱਲਾ ਸੰਤੋਖਪੁਰਾ ਵਾਰਡ ਨੰਬਰ 2 ਆ। ਮਹੱਲਾ ਇਹ ਤਕਰੀਬਨ ਬੜੀ ਇਸ ਮਹੱਲੇ 'ਚ ਸੁੱਖ ਸ਼ਾਂਤੀ ਹੁੰਦੀ ਸੀ ਪਿਛਲੇ ਕਾਫੀ ਸਾਲਾਂ ਤੋਂ, ਪਰ ਆ ਕੁਛ ਕੁ ਜਿਹੜੇ ਸਾਲ ਆ, ਇਹ ਜਦੋਂ ਦੀ ਆਹ ਚਿੱਟੇ ਦੀ ਹਨੇਰੀ ਜਿਹੜੀ ਵਗੀ ਆ, ਅੱਧ ਨਾਲੋਂ ਤਕਰੀਬਨ ਕਾਫੀ ਆਪਣੇ ਜਿਹੜੇ ਮਹੱਲੇ ਦੇ ਸਾਡੇ ਮੁੰਡੇ ਜਿਹੜੇ ਉਹ ਨਸ਼ੇ ਦੀ ਚਪੇਟ 'ਚ ਆ ਕੇ ਦੁਨੀਆ ਤੋਂ ਜਿਹੜੇ ਚਲੇ ਗਏ ਆ। ਤੇ ਹੋਰ ਵੀ ਜਿਹੜੇ ਮੁੰਡੇ ਕਾਫੀ ਉਹ ਨਸ਼ੇ ਦੀ ਚਪੇਟ ਦੇ ਵਿੱਚ ਆਏ ਹੋਏ ਆ, ਜਿਨ੍ਹਾਂ ਦਾ ਮਤਲਬ ਬਹੁਤ ਔਖਾ ਆ। ਤੇ ਮਹੱਲੇ ਦੇ ਵਿੱਚ ਕਾਫੀ ਜਿਹੜਾ ਨਸ਼ੇ ਦਾ ਜਿਹੜਾ ਵਪਾਰ ਹੁੰਦਾ ਆ, ਤਕਰੀਬਨ ਦੋਨਾਂ ਗਲੀਆਂ ਦੇ ਵਿੱਚ ਕੀ ਜਿੰਦੇ ਹੁਣ ਮਹੱਲੇ ਦੇ ਪਰਲੀ ਸਾਈਡ ਨਵੀਆਂ ਹੀ ਉਹ ਝੁੱਗੀਆਂ ਝੱਗੀਆਂ ਬਣ ਗਈਆਂ ਤੇ ਬਹੁਤ ਬੁਰਾ ਹਾਲ ਆ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਗੌਰ ਕਰੋ ਇੱਧਰ, ਠੀਕ ਆ ਜੀ। ਸੋ ਜਿਹੜੀ ਨੌਜਵਾਨ ਪੀੜ੍ਹੀ ਆ ਨਸ਼ੇ ਦੀ ਚਪੇਟ 'ਚ ਆਈ ਆ, ਉਹਨਾਂ ਨੂੰ ਵੀ ਇੱਥੋਂ ਬਾਹਰ ਕੱਢੋ ਤੇ ਜਿਹੜੇ ਵੀ ਆਹ ਸਮਗਲਰ ਹੈਗੇ ਇੱਥੇ ਮਹੱਲੇ ਦੇ ਵਿੱਚ, ਇਹਨਾਂ ਨੂੰ ਫੜ ਕੇ ਕਾਬੂ ਕਰਕੇ ਇਹਨਾਂ ਨੂੰ ਜੇਲ੍ਹਾਂ 'ਚ ਸੁੱਟੋ। ਇਹਨਾਂ ਦੀ ਇੱਥੇ ਲੋੜ ਹੀ ਕੋਈ ਨਹੀਂ, ਇਹਨਾਂ ਦੀ ਤਾਂ ਅਸਲ ਜਿਹੜੀ ਜਗ੍ਹਾ ਆ ਉਹ ਜੇਲ੍ਹ ਦੇ ਵਿੱਚ, ਇਹਨਾਂ ਨੂੰ ਸੁੱਟੋ ਇੱਦਾਂ ਦੀਆਂ ਨੇ ਤੇ ਪਾਓ ਇਹਨਾਂ ਦੇ ਠੋਕੋ ਫਾਨ ਇਹਨਾਂ ਦੇ ਕਿ ਮੁੜ ਕੇ ਬਾਹਰ ਹੀ ਨਾ ਆਉਣ। ਇਹਨਾਂ ਦੀ ਕੋਈ ਜਿਹੜੀ ਜ਼ਮਾਨਤ ਦਿੰਦੇ ਇਹਨਾਂ ਦੇ ਲੋਕ, ਉਹਨਾਂ ਜਿਹੜੇ ਜ਼ਮਾਨਤਦਾਰਾਂ ਦੇ ਵੀ ਖਿਲਾਫ ਜਿਹੜੇ ਆ ਉਹ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਆ, ਉਹਨਾਂ ਦੇ ਖਿਲਾਫ ਵੀ ਇਕੱਠੇ ਹੋਣਾ ਚਾਹੀਦਾ। ਜਿਹੜੇ ਇਹਨਾਂ ਦੀ ਸਪੋਰਟ ਕਰਦੇ ਆ, ਜਿਹੜੇ ਇਹਨਾਂ ਨੂੰ ਛਡਾਉਂਦੇ ਆ ਥਾਣਿਆਂ 'ਚ ਜਾ ਕੇ ਨਾ, ਉਹਨਾਂ ਦੇ ਵੀ ਜੁੱਤੀ ਫੇਰਨੀ ਚਾਹੀਦੀ ਹੈ ਜੀ। ਬਹੁਤ ਇਹਨਾਂ ਨੇ ਆਮ ਜਿਹੜੇ ਹੁਣ ਜਿਹੜੇ ਤਾਂ ਚਿੱਟਾ ਵੇਚਦੇ ਆ ਜਾਂ ਸਮਗਲਰ ਆ, ਜਿਹੜੇ ਨਸ਼ੇੜੀ ਆ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ, ਪਰ ਜਿਹੜੇ ਇਨਸਾਫ ਪਸੰਦ ਲੋਕ ਆ ਉਹਨਾਂ ਦਾ ਤਾਂ ਜੀਣਾ ਬਹੁਤ ਔਖਾ ਹੋਇਆ ਇਸ ਮਹੱਲੇ ਦੇ ਵਿੱਚ, ਠੀਕ ਆ ਜੀ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜੇ ਇਨਸਾਫ ਪਸੰਦ ਲੋਕ ਆ ਉਹਨਾਂ ਦੇ ਜਿਹੜੇ ਰਹਿਣ ਦਾ ਅਧਿਕਾਰ ਆ ਉਹਨੂੰ ਹਮੇਸ਼ਾ ਜਿਹੜਾ ਕਾਇਮ ਰੱਖਿਆ ਜਾਵੇ।
ਠੀਕ।
ਦੇ ਵੱਲੋਂ ਡੀਐਸਪੀ ਫਿਲੌਰ ਸਾਹਿਬ ਨੂੰ ਮਿਲੇ ਆ, ਜਿਹੜਾ ਮਹੱਲਾ ਸੰਤੋਖਪੁਰੇ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਨਸ਼ਾ ਆ ਵਿਕ ਰਿਹਾ ਆ, ਉੱਥੇ ਨਸ਼ਾ ਖਰੀਦਣ ਵਾਲੇ ਜਿਹੜੇ ਆ ਉਹ ਦਮ ਦਮਾਉਂਦੇ ਫਿਰਦੇ ਆ, ਕਿਰਪਾਨਾਂ ਲੈ ਕੇ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਆ। ਜਿਹੜੇ ਨਸ਼ਾ ਵੇਚਦੇ ਆ ਉਹ ਵੀ, ਉਹ ਜਿਹੜੇ ਲੋਕ ਆ ਉੱਥੇ ਦੇ ਅਮਨ ਪਸੰਦ ਲੋਕ ਆ, ਉਹਨਾਂ ਨੂੰ ਡਰਾ ਧਮਕਾ ਰਹੇ ਆ। ਅਸੀਂ ਡੀਐਸਪੀ ਸਾਹਿਬ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕੇ ਆ, ਪਰ ਅੱਜ ਵੀ ਬੇਨਤੀ ਕਰਨ ਆਏ ਆ। ਜੇ ਡੀਐਸਪੀ ਸਾਹਿਬ ਨੇ ਸਾਡੀ ਨਾ ਸੁਣੀ ਤੇ ਅਸੀਂ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਥੇ ਡੀਐਸਪੀ ਸਾਹਿਬ ਦੇ ਮੂਹਰੇ ਸੰਘਰਸ਼ ਕਰਾਂਗੇ, ਧਰਨਾ ਦੇਵਾਂਗੇ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਡੀਐਸਪੀ ਸਾਹਿਬ ਜਲਦੀ ਤੋਂ ਜਲਦੀ ਜਿਹੜੇ ਇਹ ਨਸ਼ਾ ਤਸਕਰ ਆ, ਉਹਨਾਂ ਨੂੰ ਸਲਾਖਾਂ ਪਿੱਛੇ ਦਿੱਤਾ ਜਾਵੇ, ਜਿਹੜੇ ਆਮ ਲੋਕ ਆ ਉਹਨਾਂ ਨੂੰ ਖੁਸ਼ਹਾਲ ਕੀਤਾ ਜਾਵੇ, ਉਹ ਚੰਗੀ ਜ਼ਿੰਦਗੀ ਜੀ ਸਕਣ। ਇਸ ਕਰਕੇ ਅੱਜ ਡੀਐਸਪੀ ਸਾਹਿਬ ਨੂੰ ਮਿਲਣ ਆਏ।